ਤਾਂ ਕੀ ਕਰਦੇ ਆ ਓਏ ਕੋਠੇ ਤੇ? ਡਿੱਗ ਡੁੱਗ ਨਾ ਪਿਓ, ਬਾਹਲੀ ਚੌੜ ਕਰਦੇ ਆ ਯਾਰ ਤੂੰ ਇਸ ਤਾਂ। ਕੋਠੇ ਤੇ ਕੱਲਾ ਕੀ ਕਰਦਾ ਤੂੰ?
ਕੁਛ ਨਹੀਂ।
ਤੇ ਇਹਨਾਂ ਤੇ ਗਲੈਰਨਾਂ ਤੇ ਨਾ ਪੁੱਤ ਚੜ੍ਹਿਆ ਕਰ, ਇਹਨਾਂ ਤੇ ਡਿੱਗ ਪਏਗਾ। ਕੋਈ ਵੀ ਨਹੀਂ ਸੀਗਾ ਤੇਰੇ ਨਾਲ ਕੋਠੇ ਤੇ?
ਹਾਂ ਚਾਚਾ, ਸਤਿ ਸ੍ਰੀ ਅਕਾਲ।
ਤੂੰ ਕਿੱਧਰੋਂ ਆਇਆ ਓਏ?
ਮੈਂ ਘਰੋਂ ਆਇਆ ਖੇਡੀ।
ਉਰੇ ਆਓ ਦੋਵੇਂ ਬੱਚੇ। ਤੂੰ ਹੈਗਾ ਪੁੱਤ ਵੱਡਾ ਹੁਣ, ਹੈਂ? ਤੂੰ ਨਾ ਇਹਦੀ ਬਾਈ ਦੀ ਨਿਗਾਹ ਰੱਖਿਆ ਕਰ। ਤੇ ਇੱਕ ਦਿਨ ਤੁਸੀਂ ਆਪਣੇ ਆ ਤਾਂ ਚੁਬਾਰੇ ਤੇ ਵੀ ਚੜ੍ਹੇ ਫਿਰਦੇ ਸੀਗੇ, ਤਾਂ ਕੀ ਕਰਦੇ ਸੀਗੇ?
ਉਹ ਪਤੰਗ ਉਡਾਉਂਦੇ।
ਪਤੰਗ ਉਡਾਉਂਦੇ ਸੀ?
ਹਾਂ।
ਉਹ ਜਾ ਓਏ, ਆ ਆਪਣਾ ਨਾ, ਇਹ ਆ ਰਿਹਾ ਮੋਰਾ। ਇਹ ਪੁੱਤ ਬਾਹਲਾ ਕਲੱਲਾ, ਜੇ ਕਈ ਵਾਰੀ ਪਤੰਗ ਜਿਵੇਂ ਤੁਸੀਂ ਤਾਂ ਫਿਰਦੇ ਸੀਗੇ, ਪਿੱਛੇ ਵੇਂਹਦੇ ਵੇਂਹਦੇ, ਪਿੱਛੇ ਵੇਂਹਦੇ ਵੇਂਹਦੇ ਡਿੱਗ ਵੀ ਸਕਦੇ ਆ। ਤੇ ਹੁਣ ਤੂੰ ਇਹਦੀ ਬਾਈ ਦੀ ਵੀ ਨਿਗਾਹ ਰੱਖਿਆ ਕਰ, ਆਪਣੇ ਫਤਿਹ ਦੀ ਵੀ।
ਠੀਕ ਹੈ।
ਠੀਕ ਆ? ਇੱਕ ਕੋਠੇ ਤੇ ਤਾਂ ਤੁਸੀਂ ਚੜ੍ਹਿਆ ਹੀ ਨਾ ਕਰੋ ਜਮਾਂ, ਥੱਲੇ ਥੱਲੇ ਖੇਡਿਆ ਕਰੋ। ਪਤੰਗ ਵਾਲਾ ਤੁਹਾਡਾ ਕੰਮ ਹੈਗਾ ਮਾੜਾ।
ਹੁਣ ਤਾਂ ਮੈਂ ਥੱਲੇ ਹੀ ਜਾਂਦਾ ਹੁੰਦਾ।
ਥੱਲੇ ਖੇਡਦੇ ਹੁੰਦੇ ਆ?
ਹਾਂ।
ਹਾਂ, ਥੱਲੇ ਖੇਡਿਆ ਕਰੋ। ਤੂੰ ਹੁਣ ਹੋ ਗਿਆ ਵੱਡਾ ਤੇ ਇਹ ਹੈਗਾ ਛੋਟਾ। ਹੁਣ ਇਹਦੀ ਤੂੰ ਨਿਗਾਹ ਰੱਖਿਆ ਕਰ। ਆਹ ਵੇ, ਫੀਹ ਵੀ ਸਾਲੇ ਨੇ ਕਰਤੀ ਉੱਤੇ ਚੁਬਾਰੇ ਤੇ। ਇਹ ਤਾਂ ਉਹਦੇ ਤੇ ਚੜ੍ਹ ਜਾਂਦਾ, ਉਹਦੇ ਤੇ ਬਾਹਲਾ ਮਾੜਾ ਯਾਰ, ਗਲੈਰਨਾਂ ਜਿਹੀਆਂ ਤੇ ਕਈ ਵਾਰੀ ਪੈਰ ਤਾਂਹ ਉਡਾ ਕੇ। ਬੱਚਿਆਂ ਨੂੰ ਬਹੁਤ ਸਮਝਾਉਣੇ ਆ ਬਾਈ, ਪਰ ਇਹ ਨਹੀਂ ਸਮਝਦੇ ਕਿ ਬੰਦੇ ਹੈਗੇ ਖਰਾਬ। ਕੋਠੇ ਤੇ ਬਾਹਲਾ ਖੇਡ ਕੇ ਖੁਸ਼ ਆ। ਹੁਣ ਗਾਂਹ ਨੂੰ ਨਿਗਾਹ ਰੱਖਣੀ ਆ, ਠੀਕ ਆ? ਤਾਂ ਪਤੰਗ ਤਾਂ ਉਹ ਇਹਦੇ ਚੁਬਾਰੇ ਤੇ ਤਾਂ ਜਮਾਂ ਹੀ ਨਹੀਂ ਚੜ੍ਹਨਾ ਤਾਂ।